ਵੀ ਮੈਂ ਚੱਕ ਕੇ ਮੰਜਾ ਦੂਜੀ ਸਾਈਡ ਕਰਨਾ ਸੀ, ਤੂੰ ਕੁੱਤੇ ਉੱਤੇ ਚੜ ਕੇ ਬਹਿ ਗਿਆ ਮੈਂ। ਚਲ ਉੱਠ। ਕਿਉਂ ਤੂੰ ਮੇਰੇ ਕੰਮ 'ਚ ਰੋੜਾ ਬਣਦਾ ਹੁੰਨਾ ਪੰਤੇ, ਕਿਉਂ? ਤੂੰ ਮੇਰਾ ਘਰ ਵਾਲਾ, ਮੈਂ ਰੋੜਾ ਨਹੀਂ ਕੋਈ। ਨਾ ਮੇਰੀਏ ਸਾਲੀਏ, ਬਕਵਾਸ ਨਾ ਕਰ, ਤੇਰੇ ਦੱਸ ਮੈਂ ਕਿੱਥੇ ਚੁੱਭ ਗਿਆ? ਰੋੜਾ ਰੋੜਾ ਮੈਨੂੰ ਕਹਿੰਦੀ, ਦੱਸ ਕਿੱਥੇ ਚੁੱਭ ਗਿਆ ਮੈਂ ਤੇਰੇ? ਠੂਹਾ ਮਾਰਤਾ ਨਾ ਤੇਰੇ ਮੈਂ, ਡੰਗ ਮਾਰਤਾ। ਸਾਲੀ ਹੋਈ ਆ ਰੋੜੇ ਦੀ। ਜ਼ਿਆਦਾ ਨਾ ਬਕਵਾਸ ਕਰਿਆ ਕਰ, ਤੈਨੂੰ ਮੈਂ ਅੱਤਵਾਦੀਆਂ ਕੋ ਛੱਡਿਆ ਹੂੰ। ਨਾ ਮੈਨੂੰ ਕਿਤੇ ਛੱਡਣ ਵਾਲਾ ਪਹਿਲਾਂ ਆਪ- ਆਪਦਾ ਪਹਿਲਾਂ ਦਾਰੂ ਵਾਲਾ ਮਸਲਾ ਹੱਲ ਕਰੋ। ਮੈਨੂੰ ਪਤਾ ਤੁਸੀਂ ਫਸ ਗਏ ਸਾਰੇ, ਤੂੰ, ਕੇਜਰੀਵਾਲ, ਸਾਰੇ ਤੁਸੀਂ ਦਾਰੂ ਦੇ ਚੱਕਰ 'ਚ ਫਸ ਗਏ, ਮੈਨੂੰ ਲੱਗ ਗਿਆ ਪਤਾ। ਕਿਉਂ ਲੋਕਾਂ ਨੂੰ ਜ਼ਹਿਰ ਪਿਲਾ ਪਿਲਾ ਤੁਸੀਂ ਪੰਤੇ, ਕੀ ਮਿਲ ਜੂ ਤੁਹਾਨੂੰ? ਤੈਨੂੰ ਮਰਨ ਨੂੰ ਥਾਂ ਨਹੀਂ ਮਿਲਣੀ ਪੰਤੇ, ਐਜੀ ਮੌਤ ਮਰੇਗਾ ਤੂੰ। ਦੇਖ ਮੇਰੇ ਸਾਲੇ ਦੀ ਕਿਵੇਂ ਭੌਂਕਦੀ ਆ, ਤੇਰੇ ਮੈਂ ਮਾਰ ਸੇਕ ਦੂੰ ਹੈਂ। ਜ਼ਿਆਦਾ ਬਕਵਾਸ ਕਰਦੀ ਆ ਤੂੰ। ਕੋਈ ਨਾ, ਤੂੰ ਅੱਜ ਪਾ ਕੇ ਦੇ ਰੋਟੀਆਂ, ਤੈਨੂੰ ਮੈਂ ਦੂੰ ਪਾ ਕੇ ਰੋਟੀ, ਵਿੱਚ ਉਹੀ ਜ਼ਹਿਰ ਮਿਲਾਉਂਗਾ। ਮੈਂ ਤੈਨੂੰ ਦੱਸੂ ਨਾਲੇ ਅਸੀਂ ਕੋਈ ਨਹੀਂ ਇਹ ਚ ਫਸੇ ਫੁਸੇ ਹੈਗੇ ਕੇਸ 'ਚ। ਇਹ ਤਾਂ ਪਤਾ ਨਹੀਂ ਕਿਹੜੀਆਂ ਸਰਕਾਰਾਂ ਨੇ ਸਾਤੇ ਉਹ ਉਹ ਜਾਲ ਪਾਤਾ, ਅਸੀਂ ਤਾਂ ਪਿਓਰ।